ਅਨੇਕਾਂ ਸਮੱਸਿਆਵਾਂ ਨਾਲ ਘਿਰੇ jalandhar ਦੀ ਇੰਦਰਾ ਕਲੋਨੀ ਦੇ ਲੋਕ ਹੁਣ ਗੰਦਾ ਪਾਣੀ ਪੀਣ ਲਈ ਮਜਬੂਰ ਹੋ ਚੁੱਕੇ ਨੇ। ਇੰਨਾ ਹੀ ਨਹੀਂ ਜਨਾਬ, ਹੁਣ ਗੰਦਾ ਪਾਣੀ ਇਹਨਾਂ ਲੋਕਾਂ ਦੇ ਘਰ ਅੰਦਰ ਵੀ ਆ ਵੜਿਆ ਹੈ, ਜੋ ਕਿ ਬਿਮਾਰੀਆਂ ਨੂੰ ਸੱਦਾ ਦੇ ਰਿਹਾ, ਜਿਸ ਤੋਂ ਤੰਗ ਪਰੇਸ਼ਾਨ ਹੋਏ ਲੋਕਾਂ ਨੇ ਪ੍ਰਸ਼ਾਸਨ ਦੇ ਖਿਲਾਫ ਭੜਾਸ ਕੱਢਦੇ ਹੋਏ ਮੀਡੀਆ ਦੇ ਕੈਮਰੇ ਅੱਗੇ ਆ ਕੇ ਨਗਰ ਨਿਗਮ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਕੀਤੇ ਨੇ। ਸੁਣਾਵਾਂਗੇ ਤੁਹਾਨੂੰ ਸਾਰੀ ਗੱਲਬਾਤ। ਪਹਿਲਾਂ ਇਹ ਗੰਦਗੀ ਦੀਆਂ ਤਸਵੀਰਾਂ ਦੇਖੋ, ਜਿਸ ਨਰਕ ਦੇ ਵਿੱਚ jalandhar ਦੀ ਇੰਦਰਾ ਕਲੋਨੀ ਦੇ ਲੋਕ ਰਹਿਣ ਲਈ ਮਜਬੂਰ ਹੋ ਚੁੱਕੇ ਨੇ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਹਾਂਜੀ, ਸ਼ੰਕਰ ਲਾਲ ਹੈ, ਇੰਦਰਾ ਕਲੋਨੀ 'ਚ ਰਹਿੰਦੇ ਆ ਜੀ ਸਾਰੇ।
ਹਾਂਜੀ ਸਰ, ਕੀ ਦਿੱਕਤ ਆ ਰਹੀ ਹੈ?
ਦਿੱਕਤ ਆ ਰਹੀ ਹੈ ਜੀ, ਇੱਕ ਮਤਲਬ ਇੱਕ ਦਿਨ ਦੀ ਨਹੀਂ ਗੱਲ ਹੈ, ਵੈਸੇ ਤਾਂ 3-4 ਦਿਨ ਹੋ ਗਏ ਹੈ ਤੇ ਬਾਕੀ ਹਰ ਹਫਤੇ ਹਰ ਦਿਨ ਆਪਣੀ ਪਾਣੀ ਨਹੀਂ ਚੱਲਦਾ ਪਿਆ ਟੂਟੀਆਂ 'ਚ। ਜਿੱਦਾਂ ਮੋਟਰ ਇਹ ਲੱਗੀ ਹੈ ਬਾਹਰ, ਮੋਟਰ 'ਚ ਪਾਣੀ ਨਹੀਂ ਆਉਂਦਾ ਪਿਆ। ਤੇ ਇੱਕ ਸੀਵਰ ਦੀ ਬਹੁਤ ਸਾਨੂੰ ਦਿੱਕਤ ਹੈਗੀ, ਜਿਹੜੀ ਕਿ ਪਾਣੀ ਗਲੀਆਂ ਤੇ ਭਰਿਆ ਹੀ ਰਹਿੰਦਾ। ਤੇ ਸਮੱਸਿਆ ਤਾਂ ਬਹੁਤ ਹੈਗੀਆਂ ਕਹਿਣ ਵਾਲੀਆਂ, ਇਹ ਦੋ ਸਮੱਸਿਆ ਹੈਗੀਆਂ ਜਿਹੜੀਆਂ ਸਾਨੂੰ ਫਿਲਹਾਲ ਜ਼ਰੂਰੀ ਹੈ।
ਇਸ ਰਿਗਾਰਡਿੰਗ ਨਗਰ ਨਿਗਮ ਤੁਸੀਂ ਕਿਹਨਾਂ ਦੇ ਨਾਲ ਗੱਲ ਕੀਤੀ?
ਦੇਖੋ, ਆਪਣੇ ਜੇਈ ਹੈਗੇ ਜਿਹੜੇ ਕਾਰਪੋਰੇਸ਼ਨ ਦੇ ਆ, ਉਹਨਾਂ ਨਾਲ ਗੱਲ ਕੀਤੀ ਹੈ। ਸਾਹਿਬ ਜਿਹੜੇ ਆਪਣੇ ਹੈਗੇ ਆ ਮੌਕੇ ਦੇ ਐਮਐਲਏ ਆਪਣੇ ਉਹਨਾਂ ਦੇ ਕੀ ਹਾਂ ਬਾਬਾ ਹੈਨਰੀ, ਉਹਨਾਂ ਨਾਲ ਗੱਲ ਕੀਤੀ। ਆਪਣੇ ਐਮਐਲਏ ਰਹਿ ਕੇ ਜਿਹੜੇ ਹਟੇ ਆ, ਹੁਣ ਜਿਹੜੇ ਆਪਣੇ ਭੰਡਾਰੀ ਸਾਹਿਬ ਹੈ, ਉਹਨਾਂ ਨਾਲ ਵੀ ਗੱਲ ਕੀਤੀ ਹੈ ਤੇ ਗੱਲ ਸਾਰਿਆਂ ਨਾਲ ਗੱਲ ਚੱਲਦੀ ਪਈ ਹੈ। ਕਹਿਣ ਦਾ ਭਾਵ ਵੀ ਸਾਡੀ ਇੰਦਰਾ ਕਲੋਨੀ ਦੇ ਨਾ ਕੋਈ ਮਤਲਬ ਗੌਰ ਨਹੀਂ ਕਰਦਾ ਪਿਆ। ਇਸ ਕਰਕੇ ਰਿਕੁਐਸਟ ਹੈ ਜਿਹੜੀ ਵੀ ਆਪਣੇ ਇਹ ਜਿਹੜੀ ਗੱਲ ਸੁਣ ਰਹੇ ਆ ਨਾ, ਉਹ ਇਸ ਇੰਦਰਾ ਕਲੋਨੀ ਦੀ ਪੂਰੀ ਧਿਆਨ ਕਰਨ।
ਬੀਤੇ ਦਿਨ ਨਾ ਇੱਕ ਕੈਂਪ ਲੱਗਿਆ ਸੀਗਾ ਸਰਕਾਰ ਤੁਹਾਡੇ ਦੁਆਰ, ਉੱਥੇ ਤੁਹਾਡੇ ਇਲਾਕੇ ਦੇ ਕੁਝ ਲੋਕ ਜਾ ਕੇ ਵੀ ਆਏ ਨੇ ਤੇ ਕੰਪਲੇਂਟ ਦਰਜ ਕਰਾਏ ਨੇ, ਉਹਦਾ ਕੀ ਬਣਿਆ?
ਇੱਥੇ ਵੈਸੇ ਤਾਂ ਕੁਝ ਵੀ ਨਹੀਂ ਬਣਿਆ ਜੀ। ਗਏ ਹੋਣੇ ਸੀ ਸ਼ਾਇਦ ਇੱਥੇ, ਜੈਸੇ ਕਿ ਮਤਲਬ ਇੱਥੇ ਉੱਥੇ ਵੀ ਜਾ ਕੇ ਆਏ ਆਪਣੇ ਮਹੱਲੇ ਦੇ ਇੰਦਰਾ ਕਲੋਨੀ ਦੇ, ਪਰ ਸੁਣਾਈ ਨਹੀਂ ਹੋਈ ਅਜੇ ਤੱਕ ਵੀ। ਸੁਣਾਈ ਕੀਤੀ ਜਾਵੇ, ਗੱਲ ਇਹੀ ਹੈ ਆਪਣੀ ਸਾਰੀ ਇੰਦਰਾ ਕਲੋਨੀ ਦੀ ਗੱਲ ਇਹ ਹੈ।
ਅੱਛਾ, ਇਹ ਦੱਸ ਦਿਓ ਕਿ ਜਿਹੜਾ ਪੀਣ ਦਾ ਪਾਣੀ ਹੈਗਾ ਉਹਦੇ 'ਚ ਕੀ ਦਿੱਕਤ ਆ ਰਹੀ ਹੈ?
ਪਾਣੀ ਦਾ ਪਾਣੀ ਵੀ ਨਹੀਂ ਹੈਗਾ ਸਹੀ, ਕਾਲਾ ਪਾਣੀ ਆਉਂਦਾ ਨਿਕਲ ਕੇ, ਬਹੁਤ ਬੁਰਾ ਹਾਲ ਹੈਗਾ ਇੰਦਰਾ ਕਲੋਨੀ ਦਾ, ਬਹੁਤ ਬੁਰਾ ਹਾਲ ਹੈ ਸਾਹਿਬ।
ਕਿੰਨੇ ਟਾਈਮ ਤੋਂ ਕਾਲਾ ਪਾਣੀ ਆ ਰਿਹਾ?
ਟਾਈਮ ਹੋ ਗਿਆ 12 ਮਹੀਨੇ ਹੋਣ ਲੱਗੇ ਹੈ ਜੀ। ਅਸੀਂ ਤਾਂ ਬਹੁਤ ਹੀ ਸ਼ਿਕਾਇਤਾਂ ਕੀਤੀਆਂ, ਬਹੁਤ ਹੀ ਕੁਝ ਕਹਿੰਦੇ ਰਹੇ ਆ, ਪਰ ਗੌਰ ਨਹੀਂ ਪੂਰੀ ਕਰਦੇ ਹੈ ਬਸ।
ਅੱਛਾ, ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਦੀਪਕ ਹੈ ਜੀ।
ਕਿੱਥੇ ਰਹਿੰਦੇ ਹੋ?
New Indira colony, ward number 1।
ਜੀ, ਕੀ ਦਿੱਕਤ ਆ ਰਹੀ ਹੈ ਤੁਹਾਨੂੰ?
ਸਰ, ਦਿੱਕਤ ਤਾਂ ਬਹੁਤ ਸਾਰੀਆਂ ਹੈਗੀਆਂ, ਲੇਕਿਨ ਚੱਕਰ ਇਹ ਹੈ ਕਿ ਕੋਈ ਸੁਣਾਈ ਨਹੀਂ ਕਰਦਾ ਪਿਆ ਆਪਣੀ।
ਫਿਰ ਵੀ ਦੱਸੋ ਕੀ ਦਿੱਕਤ ਹੈ?
ਆਪਣੇ ਸਰ ਪਾਣੀ ਦੀ ਬਹੁਤ ਸਮੱਸਿਆ ਚੱਲਦੀ ਪਈ ਹੈ, 3 ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ, ਲੇਕਿਨ ਕੋਈ ਵੀ ਜਿਹੜਾ ਆਪਣੇ ਹਲਕੇ ਦਾ ਐਮਐਲਏ ਕੋਈ ਸੁਣਾਈ ਨਹੀਂ ਕਰ ਰਿਹਾ। ਕਿੰਨੀ ਵਾਰੀ ਕੰਪਲੇਂਟਾਂ ਦੇ ਚੁੱਕੇ ਆ, ਆਪਣੇ ਦਾਦਾ ਕਲੋਨੀ ਵੀ ਗਏ ਤੇ ਕੰਪਨੀ ਪਾਰਕ ਵੀ ਜਾ ਕੇ ਆਏ, ਲੇਕਿਨ ਕੋਈ ਸੁਣਾਈ ਨਹੀਂ ਕਰ ਰਿਹਾ। ਇੱਕ ਵਾਰੀ ਆਉਂਦੇ ਆ ਬੰਦੇ, ਚੈੱਕ ਕਰਕੇ ਚਲੇ ਜਾਂਦੇ ਆ, ਉਹੀ ਸਮੱਸਿਆ ਹੈਗੀ। ਦੂਸਰੇ ਦਿਨ ਫਿਰ ਪਾਣੀ ਗੰਦਾ ਆਉਣ ਲੱਗ ਪੈਂਦਾ ਵਾ। ਪਾਣੀ ਬਹੁਤ ਜ਼ਿਆਦਾ ਗੰਦਾ ਆ ਰਿਹਾ, ਜਿਸ ਕਰਕੇ ਕਾਫੀ ਬਿਮਾਰੀਆਂ ਫੈਲ ਚੁੱਕੀਆਂ ਵਾ।
ਕੱਲ 2 ਨੰਬਰ ਵਾਰਡ ਦੇ ਵਿੱਚ ਨਾ 1 ਤੇ 2 ਦਾ ਕੈਂਪ ਲੱਗਿਆ ਸੀਗਾ।
ਹਾਂਜੀ ਸਰ, ਉਹ ਜੀ ਜੀ, ਮੈਂ ਜਾ ਕੇ ਆਇਆ ਸੀਗਾ ਤੇ ਜਿਹੜੇ ਵੀ ਉੱਥੇ ਅਫਸਰ ਬੈਠੇ ਸੀਗੇ, ਮੈਂ ਉਹਨਾਂ ਨੂੰ ਵੀ ਰਿਟਨ 'ਚ ਆਪਣੀ ਉਹ ਕੰਪਲੇਂਟ ਦੇ ਕੇ ਆਇਆ ਸੀਗਾ ਸਰ।
ਸਰਕਾਰ ਤੁਹਾਡੇ ਦੁਆਰ, ਉੱਥੇ ਤੁਸੀਂ ਜਾ ਕੇ ਆਏ? ਤੇ ਉਹਨਾਂ ਨੇ ਕੀ ਕਿਹਾ ਕੁਝ?
ਉਹਨਾਂ ਨੇ ਇਹੀ ਆਸ਼ਵਾਸਨ ਦਿਲਾਇਆ ਕਿ ਤੁਹਾਡੀ ਕੋਈ ਨਹੀਂ, ਸੋਲੂਸ਼ਨ ਦਾ ਆਪਾਂ ਕਰਾਂਗੇ ਤੇ ਜੋ ਵੀ ਕਾਰਵਾਈ ਬਣਦੀ ਆ ਆਪਾਂ ਉਹਦਾ ਹੱਲ ਕਰਾਂਗੇ।
ਹਾਲੇ ਤੱਕ ਤੁਸੀਂ ਕਿੰਨੀ ਕੁ ਵਾਰ ਜਿਹੜੇ ਨਗਰ ਨਿਗਮ ਜਾ ਕੇ ਆ ਗਏ ਹੋ?
ਸਰ, ਬਹੁਤ ਵਾਰੀ, ਹੁਣ ਗਿਣਤੀ ਤਾਂ ਕਰਦੇ ਹੀ ਨਹੀਂ ਹੈਗੇ, ਲੇਕਿਨ ਬਹੁਤ ਵਾਰੀ ਜਾ ਕੇ ਆਏ ਹਾਂ।
ਉੱਥੇ ਕਿਹਨਾਂ ਨੂੰ ਮਿਲਦੇ ਹੋ ਤੁਸੀਂ?
ਉੱਥੇ ਜਿਹੜੇ ਆਪਣੇ ਅਮਿਤ ਜੀ ਹੈਗੇ, ਜੇਈ ਜੀ, ਉਧਰ ਜਿਹੜਾ ਆਪਣੇ ਵਾਰਡ ਦੇ ਪੈਂਦੇ ਆ ਏਰੀਆ ਦੇ ਹਿਸਾਬ ਨਾਲ, ਉਹਨਾਂ ਨੂੰ ਮਿਲਿਆ ਵਾ ਤੇ ਆਪਣੇ ਗਗਨ ਸਰ ਨੂੰ ਵੀ, ਐਸਡੀਓ ਜਿਹੜੇ ਹੈਗੇ, ਉਹਨਾਂ ਨੂੰ ਵੀ ਆਪਾਂ ਇੱਕ ਦੋ ਵਾਰੀ ਮਿਲਿਆ ਜੀ।
ਕੀ ਕਹਿਣਾ ਉਹਨਾਂ ਦਾ?
ਉਹ ਵੀ ਇਹੀ ਕਹਿੰਦੇ ਆ ਕਿ ਕੋਈ ਗੱਲ ਨਹੀਂ, ਕਰਵਾ ਦਿੰਦੇ ਆ, ਕਰਵਾ ਦਿੰਦੇ, ਹੋਰ ਕੋਈ ਉਹਨਾਂ ਕੋਈ ਵੀ ਗੱਲ ਨਹੀਂ ਹੈਗੀ ਜੀ।
ਤੇ ਪਾਣੀ ਕਿਹੜਾ ਪੀਣ ਵਾਲਾ ਖਰਾਬ ਆ ਰਿਹਾ ਜਾਂ?
ਪੀਣ ਵਾਲਾ ਸਰ ਬਹੁਤ ਜ਼ਿਆਦਾ ਗੰਦਾ ਆ ਰਿਹਾ ਵਾ ਤੇ ਮਤਲਬ ਕਾਲਾ ਪਾਣੀ ਆ ਰਿਹਾ ਮਿਕਸ ਕਰਕੇ ਜੀ।
ਤੇ ਜਦੋਂ ਨਗਰ ਨਿਗਮ ਗਏ ਤੁਸੀਂ ਇਹਨਾਂ ਨੂੰ ਪੁੱਛਿਆ ਕਿ ਜਿਹੜਾ ਪਾਣੀ ਹੈ ਪੀਣ ਵਾਲਾ ਗੰਦਾ ਕਿਉਂ ਆ ਰਿਹਾ?
ਸਰ, ਬੜੀ ਵਾਰੀ ਪੁੱਛਿਆ, ਉਹ ਕਹਿੰਦੇ ਸਾਰੇ ਏਰੀਆ 'ਚ ਇਹੀ ਪ੍ਰੋਬਲਮ ਆ ਤੇ ਸੀਵਰੇਜ ਦੀਆਂ ਜਿਹੜੀਆਂ ਪਾਈਪਾਂ ਉਹ ਉਹਨਾਂ 'ਚੋਂ ਮਿਕਸ ਹੋ ਕੇ ਆ ਰਿਹਾ ਵਾ, ਲੀਕੇਜ ਹੋ ਰਿਹਾ ਵਾ ਵਿੱਚੋਂ ਗਟਰਾਂ ਦਾ।
ਮੇਰਾ ਨਾਮ ਫਿਰੋਜ਼ ਕੁਮਾਰ ਜੀ, New Indira colony, ward number 1।
ਕਿੱਥੇ ਰਹਿੰਦੇ ਹੋ? ਹਾਂਜੀ, ਕੀ ਦਿੱਕਤ ਆ ਰਹੀ ਹੈ ਤੁਹਾਨੂੰ?
ਸਰ ਜੀ, ਦਿੱਕਤਾਂ ਤਾਂ ਬਹੁਤ ਹੈਗੀ, ਕੀ ਦੱਸੀਏ ਜੀ। ਪਾਣੀ ਦੀ ਸਮੱਸਿਆ ਵੀ ਹੈਗੀ ਆ ਤੇ ਸਾਡੀ ਸੀਵਰੇਜ ਦੀ ਵੀ ਸਮੱਸਿਆ ਹੈਗੀ ਆ। ਸੀਵਰ ਘੱਟੋ ਘੱਟ 2-3 ਮਹੀਨੇ ਹੋ ਗਏ ਆ, ਬਹੁਤ ਜ਼ਿਆਦਾ ਬਲੌਕ ਹੈਗਾ ਤੇ ਕਰਨ ਆਂਦੇ ਵੀ ਹੈਗੇ ਆ, ਉਹ ਸਵੇਰੇ ਕਰਕੇ ਚੱਲ ਜਾਂਦੇ, ਸ਼ਾਮ ਨੂੰ ਫਿਰ ਏਦਾਂ ਹੀ ਹੋ ਜਾਂਦਾ, ਡੱਕਾ ਡੁੱਕਾ ਮਾਰ ਕੇ ਚੱਲ ਜਾਂਦੇ, ਪੂਰੀ ਤਰੀਕੇ ਤੇ ਨਾਲ ਕਰਦੇ ਨਹੀਂ।
ਨਹੀਂ, ਤੁਸੀਂ ਉਹਨਾਂ ਨੂੰ ਪੁੱਛਿਆ ਕਿ ਜਿਹੜਾ ਆ ਸਾਫ ਸਫਾਈ ਕਰਨ ਦੇ ਬਾਅਦ ਵੀ ਜਿਹੜਾ ਜਾਮ ਹੋ ਜਾਂਦਾ, ਉਹਦਾ ਕਾਰਨ ਕੀ ਹੈ?
ਉਹ ਸਾਡੇ ਤੇ ਇਲਜ਼ਾਮ ਲਾ ਜਾਂਦੇ ਵੀ ਕਹਿੰਦੇ ਤੁਹਾਡੇ ਗਟਰਾਂ 'ਚ ਇਹ ਨਿਕਲਦਾ, ਉਹ ਨਿਕਲਦਾ, ਆਹ ਨਿਕਲਦਾ, ਏਦਾਂ ਕਰਕੇ ਗੱਲਾਂ ਪੂਰੀਆਂ ਕਰਕੇ ਆਪਣਾ ਸਿਗਰਟ ਬੱਤੀ ਪੀ ਕੇ ਚੱਲ ਜਾਂਦੇ ਬਸ।
ਅੱਛਾ, ਤੇ ਇਸ ਰਿਗਾਰਡਿੰਗ ਤੁਸੀਂ ਨਗਰ ਨਿਗਮ 'ਚ ਕਿਸੇ ਉੱਚ ਅਧਿਕਾਰੀ ਨਾਲ ਗੱਲ ਕੀਤੀ?
ਬਹੁਤ ਵਾਰੀ ਕੀਤੀ ਆ, ਉਹ ਤੇ ਇਹੀ ਕਹਿੰਦੇ ਆ ਵੀ ਬੰਦੇ ਆਪਾਂ ਭੇਜ ਦਿੰਨੇ ਆ ਤੇ ਬੰਦੇ ਸਾਡੇ ਨਾਲ ਤਰੀਕੇ ਨਾਲ ਕੋਆਪਰੇਟ ਕਰਦੇ ਨਹੀਂ। ਉਹ ਵੀਡੀਓ ਵਾਡੀਓ ਐਵੇਂ ਐਵੇਂ ਇਕੱਠੇ ਕਰਕੇ ਬਣਾ ਕੇ ਲੈ ਜਾਂਦੇ ਆ, ਸਾਨੂੰ ਜਾ ਕੇ ਉੱਥੇ ਫੇਰ ਕਹਿੰਦੇ ਵੀ ਤੁਹਾਡੇ ਆਹ ਨਿਕਲਦਾ, ਆਹ ਨਿਕਲਦਾ। ਸਮੱਸਿਆ ਸਾਡੀ ਫੇਰ ਉਹੀ ਹੈ।
ਇੱਕ ਪਾਸੇ ਤਾਂ ਲੀਡਰ ਸਰਕਾਰ ਤੁਹਾਡੇ ਦੁਆਰ ਹੋਣ ਦੇ ਵੱਡੇ ਵੱਡੇ ਦਾਅਵੇ ਕਰਦੇ ਨੇ, ਪਰ ਦੂਜੇ ਪਾਸੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਅਤੇ ਲੀਡਰ ਨੇ ਸਾਡੀ ਸਾਰ ਤੱਕ ਨਹੀਂ ਲਈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਸਰਕਾਰ ਇਹਨਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਦੀ ਹੈ ਜਾਂ ਫਿਰ ਇਹ ਲੋਕ ਐਵੇਂ ਹੀ ਖੱਜਲ ਖੁਆਰ ਹੁੰਦੇ ਰਹਿਣਗੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।